ਜਦੋਂ ਭਾਗ ਜਾਗਦੇ, ਮੇਲਾ ਸੰਤਾਂ ਦਾ ਪ੍ਰਾਪਤ ਹੋਵੇ, ਸੁੱਤੇ ਜਦੋਂ ਭਾਗ ਜਾਗਦੇ।
ਮੇਲਾ ਸਾਧੂ ਦਾ ਪ੍ਰਾਪਤ ਹੋਵੇ, ਉਹ ਸੁੱਤੇ ਜਦੋਂ ਭਾਗ ਜਾਗਦੇ। ਮੇਲਾ ਸੰਤਾਂ ਦਾ ਪ੍ਰਾਪਤ ਹੋਵੇ, ਸੁੱਤੇ ਜਦੋਂ ਭਾਗ ਜਾਗਦੇ। ਸਾਧੂ ਦਾ ਪ੍ਰਾਪਤ ਹੋਵੇ, ਸੁੱਤੇ ਜਦੋਂ ਭਾਗ ਜਾਗਦੇ। ਮੇਲਾ ਸੰਤਾਂ ਦਾ ਪ੍ਰਾਪਤ ਹੋਵੇ, ਸੁੱਤੇ ਜਦੋਂ ਭਾਗ ਜਾਗਦੇ।
ਮੇਲਾ ਸੰਤਾਂ ਦਾ ਪ੍ਰਾਪਤ ਹੋਵੇ, ਸੁੱਤੇ ਜਦੋਂ ਭਾਗ ਜਾਗਦੇ। ਮੇਲਾ ਸੰਤਾਂ ਦਾ ਪ੍ਰਾਪਤ ਹੋਵੇ, ਸੁੱਤੇ ਜਦੋਂ ਭਾਗ ਜਾਗਦੇ।
ਮੇਲਾ ਸੰਤਾਂ ਦਾ ਪ੍ਰਾਪਤ ਹੋਵੇ, ਸੁੱਤੇ ਜਦੋਂ ਭਾਗ ਜਾਗਦੇ। ਮੇਲਾ ਸੰਤਾਂ ਦਾ ਪ੍ਰਾਪਤ ਹੋਵੇ, ਸੁੱਤੇ ਜਦੋਂ ਭਾਗ ਜਾਗਦੇ। ਮੇਲਾ ਸੰਤਾਂ ਦਾ ਪ੍ਰਾਪਤ ਹੋਵੇ, ਸੁੱਤੇ ਜਦੋਂ ਭਾਗ ਜਾਗਦੇ। ਮੇਲਾ ਸੰਤਾਂ ਦਾ ਪ੍ਰਾਪਤ ਹੋਵੇ, ਸੁੱਤੇ ਜਦੋਂ ਭਾਗ ਜਾਗਦੇ।
ਉਹ ਸੁੱਤੇ ਜਦੋਂ ਭਾਗ ਜਾਗਦੇ, ਸੁੱਤੇ ਜਦੋਂ ਭਾਗ ਜਾਗਦੇ।
ਸੁੱਤੇ ਜਦੋਂ ਭਾਗ ਜਾਗਦੇ, ਭਾਗ ਜਾਗ ਜਾਂ ਸੁੱਤੇ ਜਦੋਂ ਭਾਗ ਜਾਗਦੇ, ਸੁੱਤੇ ਜਦੋਂ ਭਾਗ ਜਾਗਦੇ।
ਸੁੱਤੇ ਜਦੋਂ ਭਾਗ ਜਾਗਦੇ, ਸੁੱਤੇ ਜਦੋਂ ਭਾਗ ਜਾਗਦੇ।
ਸੁੱਤੇ ਜਦੋਂ ਭਾਗ ਜਾਗਦੇ, ਸੁੱਤੇ ਜਦੋਂ ਭਾਗ ਜਾਗਦੇ। ਸੁੱਤੇ ਜਦੋਂ ਭਾਗ ਜਾਗਦੇ, ਸੁੱਤੇ ਜਦੋਂ ਭਾਗ ਜਾਗਦੇ।
ਮੇਲਾ ਸੰਤਾਂ ਦਾ ਪ੍ਰਾਪਤ ਹੋਵੇ, ਸੁੱਤੇ ਜਦੋਂ ਭਾਗ ਜਾਗਦੇ। ਮੇਲਾ ਸੰਤਾਂ ਦਾ ਪ੍ਰਾਪਤ ਹੁੰਦਾ ਹੈ, ਸੁੱਤੇ ਜਦੋਂ ਭਾਗ ਜਾਗਦੇ।
ਮੇਲਾ ਸੰਤਾਂ ਦਾ ਪ੍ਰਾਪਤ ਹੋਵੇ, ਸੁੱਤੇ ਜਦੋਂ ਭਾਗ ਜਾਗਦੇ। ਮੇਲਾ ਸੰਤਾਂ ਦਾ ਪ੍ਰਾਪਤ ਹੋਵੇ, ਸੁੱਤੇ ਜਦੋਂ ਭਾਗ ਜਾਗਦੇ। ਮੇਲਾ ਸੰਤਾਂ ਦਾ ਪ੍ਰਾਪਤ ਹੋਵੇ, ਸੁੱਤੇ ਜਦੋਂ ਭਾਗ ਜਾਗਦੇ। ਮੇਲਾ ਸੰਤਾਂ ਦਾ ਪ੍ਰਾਪਤ ਹੋਵੇ, ਸੁੱਤੇ ਜਦੋਂ ਭਾਗ ਜਾਗਦੇ।
ਹਾਂਜੀ, ਪੂਰਬ ਕਰਮ ਅੰਕਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰ
ਰਾਗੀ।
ਮਿਟਿਓ ਅੰਧੇਰ ਮਿਲਤ ਹਰ ਨਾਨਕ ਜਨਮ ਜਨਮ ਕੀ।
ਜਨਮ ਜਨਮ ਕੀ ਸੋਈ ਜਾਗੀ।
ਉਦੋਂ ਮਹਾਂਪੁਰਖਾਂ ਦਾ ਮਿਲਾਪ ਹੁੰਦਾ, ਮੇਲਾ ਹੁੰਦਾ, ਕਰਮ ਜਾਗਦੇ ਨੇ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ।
ਨਾਮਾ
ਪ੍ਰਵਾਨ ਗਣੀ ਸੇਈਏ ਆਏ, ਸਫਲ ਤਿਨਾ ਕੇ ਕਾਮਾ।
ਕਾਮਾ
ਮੇਰੇ RAM ਹਰ ਜਨ ਕੈ ਹਉ ਵਲ ਜਾਈ। ਇਹ ਪੰਚਮ ਪਾਤਸ਼ਾਹ ਮਹਾਰਾਜ ਆਖ ਰਹੇ ਨੇ, ਕੇਸਾਂ ਕਾ ਕਰ ਚਵਰ ਢੁਲਾਵਾਂ।
ਚਵਰ ਟੋਲਾ।
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਚੌਰ ਹੋ ਰਿਹਾ, ਗੁਰੂ ਸਾਹਿਬ ਨੂੰ ਚੌਰ ਹੋ ਸਕਦਾ। ਤੇ ਪੰਜਵੇਂ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਜਿਹਦੇ ਹਿਰਦੇ ਵਿੱਚ ਕਿਣਕਾ ਟਿਕ ਗਿਆ ਨਾਮ ਦਾ, ਉਹਨੂੰ ਕੋਈ ਗੁਰਮੁਖ ਕਹਿ ਦੋ, ਸਾਧੂ ਕਹਿ ਦੋ, ਨਾਮ ਦਾ ਰਸੀਆ ਕਹਿ ਦੋ। ਮਹਾਰਾਜ ਕਹਿੰਦੇ ਆਪਣੇ ਕੇਸਾਂ ਦਾ ਮੈਂ ਚੌਰ ਬਣਾ ਕੇ ਉਹਦੇ ਸੀਸ ਦੇ ਉੱਤੇ ਦੀ ਢਲਾਵਾਂ। ਆਖੋ ਸਤਨਾਮ।
ਸ੍ਰੀ waheguru.
ਕੇਸਾਂ ਕਾ ਕਰ ਚਵਰ ਢਲਾਵਾਂ, ਚਰਨ ਧੂੜ ਮੁਖ ਲਾਈਏ।
ਚਵਰ ਢਲਾਵਾ ਮੁਖ ਲਾ।
ਪੰਚਮ ਪਾਤਸ਼ਾਹ ਮਹਾਰਾਜ ਜੀ। ਤੇ ਬਾਬਾ ਕਬੀਰ ਜੀ ਨੂੰ ਪੁੱਛ ਲਓ, ਕਬੀਰ ਜੀ ਆਂਦੇ ਨੇ, ਸੁਪਨੇ ਹੂ ਬਰੜਾਈ ਕੈ ਜੇ ਮੁਖ ਨਿਕਸੈ RAM। ਕਹਿੰਦੇ ਕਈਆਂ ਨੂੰ ਆਦਤ ਹੁੰਦੀ ਹੈ ਨਾ, ਰਾਤ ਨੂੰ ਸੁੱਤੇ ਪਏ ਹੋਣਾ, ਉਹ ਬਰੜਾਉਂਦੇ ਨੇ। ਤੇ ਬਾਬਾ ਕਬੀਰ ਜੀ ਆਖਦੇ ਨੇ, ਕਹਿੰਦੇ ਜਿਹੜੇ ਰਾਤ ਨੂੰ ਸੁੱਤੇ ਪਏ, ਸੁੱਤੇ ਸਿੱਧ ਅਚਾਨਕ ਸੁਪਨੇ ਦੇ ਵਿੱਚ ਵੀ ਬਰੜਾ ਕੇ ਰੱਬ ਦਾ ਨਾਮ, ਰਾਮ ਦਾ ਨਾਮ ਲੈ ਲਿਆ, ਉਹਦੇ ਮੁਖ ਚੋਂ ਨਿਕਲ ਆਇਆ, ਕੀ ਅਗਲੀ ਪੰਕਤੀ 'ਚ ਗਿਆਨ ਕਰਾਉਂਦੇ ਨੇ, ਕਹਿੰਦੇ ਸੁਪਨੇ ਹੂ ਬਰੜਾਏ ਕੈ ਜੇ ਮੁਖ ਨਿਕਸੈ ਰਾਮ, ਜਿਹਦੇ ਮੁਖ ਚੋਂ ਸੁਪਨੇ ਦੇ ਵਿੱਚ ਵੀ ਬਰੜਾ ਕੇ ਨਾਮ ਰੱਬ ਦਾ ਨਿਕਲ ਆਇਆ। ਬਾਬਾ ਕਬੀਰ ਜੀ ਕਹਿੰਦੇ ਤਾਕੇ ਪੱਗ ਕੀ ਪਾਨਹੀ ਮੇਰੇ ਤਨ ਕੋ ਚਾਮ। ਕਹਿੰਦੇ ਮੈਂ ਆਪਣੇ ਤਨ ਦਾ ਸਾਰਾ ਚਮੜਾ ਉਤਾਰ ਕੇ ਉਹਦੇ ਜੋੜੇ ਸਿਵਾ ਕੇ ਜੋੜੇ ਬਣਾ ਕੇ ਕਹਿੰਦੇ ਉਹਦੇ ਅੱਗੇ ਪੇਸ਼ ਕਰਦੇ ਆ ਉਹਦੇ ਪਹਿਨਣ ਦੇ ਲਈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਪਾਵਨ ਅੰਮ੍ਰਿਤ gurbani ਦਾ ਫੈਸਲਾ ਤੇ ਅਸੀਂ ਕਹਿੰਦੇ ਹਾਂ ਨਾਮ ਜਪਣ ਵਾਲਾ। ਉਹ ਭਾਈ ਜਿਹੜੀ ਤੇਰੀ ਸ਼ਰਧਾ ਤੂੰ ਉਹਨੂੰ ਉਹ ਸੰਬੋਧਨ ਕਰ ਲਾ। ਮਹਾਂਪੁਰਖ ਨਾਮ ਦੇ ਰਸੀਏ ਪਾਵਨ gurbani ਮਹਾਰਾਜ ਆਖਦੇ ਨੇ, ਕਹਿੰਦੇ ਮੇਰੀ ਬਾਂਧੀ ਭਗਤ ਛਡਾਵੈ, ਬਾਂਧੀ ਭਗਤ ਨਾ ਛੂਟੈ ਮੋਹੈ।
ਛੂਟੈ ਮੋਹਿ।
ਜਿਹੜੀ ਮੈਂ ਮੈਂ ਕਰ ਦਿੱਤਾ ਨਾ, ਉਹ ਮੇਰੀ ਕੀਤੀ ਹੋਈ ਨੂੰ ਮੇਰੇ ਪਿਆਰੇ ਉਹ ਮੋੜ ਸਕਦੇ ਨੇ। ਕਿਉਂ? ਜਾ ਕਾ ਕਹਿਆ ਦਰਗਹਿ ਚੱਲੈ। ਸਾਡਾ ਤਾਂ ਜਿਵੇਂ ਕੋਈ ਸਾਧ ਸੰਗਤ ਜੀ ਹਲਕੇ ਦਾ ਚੁਣਿਆ ਹੋਇਆ ਕੋਈ ਨੁਮਾਇੰਦਾ, ਉਹਦਾ ਤਾਂ ਕੋਈ ਦਾਇਰਾ ਹੁੰਦਾ, ਉੱਥੇ ਤੱਕ ਚੱਲਦੀ ਹੈ। ਇਦੋਂ ਅੱਗੇ ਹੈ ਉਹਦਾ ਵੱਡਾ ਅਹੁਦਾ, ਵੱਡਾ ਵੱਡੀ ਪਦਵੀ ਹੈ ਉਹਦੀ, ਉੱਥੇ ਤੱਕ ਚੱਲਦੀ ਹੈ। ਜੇ ਕੋਈ ਪ੍ਰਾਈਮ ਮਿਨਿਸਟਰ ਕਹਿ ਦਈਏ ਇੱਕ ਦੇਸ਼ ਦਾ ਕੋਈ, ਉਹਦੀ ਉਹਦਾ ਵੀ ਹੱਦਬੰਦੀ ਹੈ, ਉੱਥੇ ਤੱਕ ਚੱਲਦੀ ਹੈ। ਪਹਿਲੇ ਟਾਈਮਾਂ ਵਿੱਚ ਰਾਜੇ ਸੀ, ਜਿੱਥੇ ਤੱਕ ਉਹਦੀ ਹੱਦਬੰਦੀ ਉੱਥੇ ਤੱਕ ਚੱਲਦੀ ਹੈ। ਇੱਕੋ ਹੀ ਇੱਕ ਹੈ, ਉਹ ਹੈ ਨਾਮ ਦਾ ਰਸੀਆ ਸਾਧੂ, ਜਿਹਦੀ ਦੋਨੀ ਜਹਾਨੀ ਚੱਲਦੀ ਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਮਹਾਰਾਜਾ ਰਣਜੀਤ ਸਿੰਘ ਜੀ ਸਾਧ ਸੰਗਤ ਜੀ ਗੜ੍ਹ ਸ਼ੰਕਰ ਦਾ ਮੋਰਚਾ ਫਤਿਹ ਕਰਨ ਜਾ ਰਿਹਾ ਸੀ। ਇੱਥੇ ਰਸਤੇ ਦੇ ਵਿੱਚ ਨਾ ਗੁਰਾਇਆਂ ਦੇ ਕੋਲ ਮਹਾਂਪੁਰਖ ਰਹਿੰਦੇ ਸੀ। ਮਹਾਂਪੁਰਖ ਉਹਨਾਂ ਦੇ ਸਿੰਘਾਂ ਨੇ ਆਖਿਆ, ਕਹਿੰਦੇ ਮਹਾਰਾਜਾ ਫਤਿਹ ਕਰਨ ਚੱਲੇ ਆ ਮੋਰਚਾ, ਇੱਥੇ ਬੜੀ ਕਮਾਈ ਵਾਲੇ, ਜੈਸੇ ਆ ਛੁਪ ਕੇ ਇੱਥੇ ਬੈਠੇ ਸੀ ਬਾਬਾ ਕੇਹਰਦਾਸ ਮਹਾਰਾਜ ਜੀ ਕੂਕਰਾਂ ਵਾਲੇ, ਜਿਹੜਾ ਆਉਣਾ ਬਸ ਆ ਡਾਂਗ ਦੇ, ਕਿਉਂਕਿ ਜਿੰਨਾ ਸੰਸਾਰੀ ਆਉਂਦਾ ਨਾ ਉਹ ਮੰਗਾਂ ਲੈ ਕੇ ਹੀ ਆਉਂਦਾ, ਤੇ ਜਿਹੜਾ ਪਿਆਰ ਵਾਲਾ ਆ ਗਿਆ ਨਾ ਉਹਨੂੰ ਤਾਂ ਦਿਲ ਦੀਆਂ ਐ ਸਾਧ ਸੰਗਤ ਜੀ ਦਿਲ ਦੇ ਆਂਗਣ ਦੇ ਵਿੱਚ, ਹਿਰਦੇ ਦੇ ਵਿਹੜੇ ਵਿੱਚ ਉਹਨੂੰ ਬਿਠਾ ਲੈਂਦੇ ਸੀ ਮਹਾਂਪੁਰਖ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਣਾਉਂਦੇ ਨਹੀਂ ਕਿਸੇ ਨੂੰ। ਤੇ ਅਰਦਾਸ ਕਰਾ ਲਈਏ, ਕਹਿੰਦੇ ਚੱਲੋ। ਮਹਾਂਪੁਰਖਾਂ ਪਾਸ ਆ ਗਏ, ਅਰਦਾਸ ਕਹਿੰਦੇ ਦੱਸੋ ਸ਼ੇਰੇ ਪੰਜਾਬ ਕਹਿੰਦੇ ਜਾ ਰਹੇ ਨੇ ਮੋਰਚਾ ਫਤਿਹ ਕਰਨ ਲਈ, ਮਹਾਂਪੁਰਖੋ ਤੁਹਾਡੀ ਰੱਬ ਸੁਣਦਾ, ਅਰਦਾਸ ਕਰੋ। ਅਰਦਾਸ ਕਰ ਦਿੱਤੀ। ਗੁਰੂ ਕਾ ਸਿੰਘ ਹੈ ਕਲਗੀਧਰ ਮਹਾਰਾਜ ਜੀ ਦਾ ਰਾਜ ਸਮਝ ਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਰਾਜ ਕਰਦਾ, ਮਹਾਰਾਜ ਕਿਰਪਾ ਕਰਿਓ ਸਹਾਈ ਹੋਣਾ। ਮੋਰਚਾ ਫਤਿਹ ਹੋ ਗਿਆ ਤੇ ਵਾਪਸ ਜਦੋਂ ਲੰਘੇ ਕਹਿੰਦੇ ਮਹਾਂਪੁਰਖਾਂ ਦਾ ਸ਼ੁਕਰਾਨਾ ਵੀ ਕਰ ਜੀਏ।
ਇਹ ਸਾਡੀ ਸਾਧ ਸੰਗਤ ਜੀ ਫਿਤਰਤ ਥੋੜ੍ਹੀ ਘੱਟ ਹੀ ਹੁੰਦੀ ਆ thanks ਕਰਨ ਦੀ, ਸ਼ੁਕਰਾਨੇ ਦੀ। ਜਿੰਨੀਆਂ ਦਾਤਾਂ ਨੇ ਉਹ ਬਾਪੂ ਦੀਆਂ ਦਿੱਤੀਆਂ ਹੋਈਆਂ ਨੇ, ਉਸ ਪਰਮੇਸ਼ਰ ਦੀਆਂ ਦਿੱਤੀਆਂ ਹੋਈਆਂ ਨੇ। ਦਿਨ ਰਾਤ ਵੀ ਜੇ ਉਹਦਾ ਸ਼ੁਕਰਾਨਾ ਕਰੇ ਤਾਂ ਵੀ ਥੋੜ੍ਹਾ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਬਸ ਤੂੰ ਆਂਦਾ ਮੈਨੂੰ ਆਹ ਨਹੀਂ ਦਿੱਤਾ, ਆਹ ਨਹੀਂ ਦਿੱਤਾ, ਦਸ ਵਸਤੂ ਲੈ ਪਾਛੈ ਪਾਵੈ, ਇੱਕ ਵਸਤ ਕਾਰਨ ਵਿਖੋਟ ਗਵਾ।
ਵਿਖੋਟ ਗਾਵ।
ਉਹ ਮੂਰਖਾ ਕਦੇ ਸੋਚਿਆ, ਉਹ ਕਦੇ ਸੋਚਿਆ ਜਿਹੜੇ ਲੱਖੀ ਨਾ ਕਰੋੜੀ ਕਰੋਨਾ ਦਾ ਦੌਰ ਸਾਰਿਆਂ ਨੇ ਦੇਖਿਆ, ਕਰੋੜਾਂ ਕਰੋੜਾਂ ਰੁਪਈਆ ਚੱਕੀ ਖੜੇ ਸੀ, ਇਹਦੇ ਸਵਾਸ ਵਧਾ ਦਿਓ, ਇਹਨੂੰ ਆਕਸੀਜਨ ਦੇ ਦਿਓ, ਤੈਨੂੰ ਦਿਨ ਰਾਤ ਦੀ ਇੰਨੀ ਆਕਸੀਜਨ ਫ੍ਰੀ ਦੇ ਰਿਹਾ, ਕਦੇ ਸ਼ੁਕਰਾਨਾ ਕੀਤਾ ਉਹਦਾ? ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਦਿਨ ਰਾਤ ਵੀ ਉਹਦਾ ਸ਼ੁਕਰਾਨਾ ਕਰੇ ਤਾਂ ਵੀ ਥੋੜਾ। ਮਹਾਂਪੁਰਖਾਂ ਕੋ ਆ ਗਏ, ਕਹਿੰਦੇ ਮਹਾਂਪੁਰਖੋ ਬੜਾ ਬੜੀ ਕਿਰਪਾ ਕੀਤੀ, ਅਰਦਾਸ ਕੀਤੀ, ਮਹਾਰਾਜ ਜੀ ਨੇ ਮੋਰਚਾ ਫਤਿਹ ਕੀਤਾ। ਕਹਿੰਦੇ ਮਹਾਂਪੁਰਖੋ ਦੱਸੋ ਤੁਹਾਨੂੰ ਕੀ ਚਾਹੀਦਾ? ਮੁਸਕਰਾਏ ਮਹਾਂਪੁਰਖ। ਉਹ ਕਹਿੰਦੇ ਸ਼ੇਰੇ ਪੰਜਾਬ ਨੂੰ ਆਖਦੇ, ਕਹਿੰਦੇ ਰਣਜੀਤ ਸਿਆਂ, ਉਹ ਜਾਂਦਾ ਹੋਇਆ ਮੰਗਤਾ ਸੀ ਇਸ ਦਰ ਦੇ ਉੱਤੇ, ਹੱਥ ਜੋੜ ਕੇ ਖੜਾ ਸੀ, ਕਰੋ ਅਰਦਾਸ। ਕਹਿੰਦੇ ਹੁਣ ਆ ਗਿਆ, ਕੰਮ ਪੂਰਾ ਹੋ ਗਿਆ, ਕਹਿੰਦੇ ਹੁਣ ਦਾਤਾ ਬਣ ਗਿਆ, ਹੁਣ ਮੈਨੂੰ ਆਖਦਾ ਵੀ ਦੱਸਿਓ ਜੇ ਤੁਹਾਨੂੰ ਕੋਈ ਲੋੜ ਹੋਈ ਤਾਂ।
ਵਾਹ।
ਕਹਿੰਦੇ ਇਹ ਨਹੀਂ ਪਤਾ।